ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਹਾਂ ਕਿ ਸਾਰੇ ਸਾਡੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਸਾਡੇ ਕੋਲ ਆਇਆ ਵਾ ਸਾਡਾ ਨਿੱਕਾ ਜਿਹਾ ਸੋਹਣਾ ਜਿਹਾ ਗੁਰਫਤਿਹ। ਹਨਾ ਗੁਰਫਤਿਹ? ਗੁਰਫਤਿਹ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਚਲੋ ਕਰ ਦੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੱਲ, ਚੱਲ, ਠੀਕ ਹੈ।
ਆ ਵੇਖ ਲਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਡਿਆ ਜੇ। ਤੇ ਸਾਨੂੰ ਇਹਨਾਂ ਦੀ ਉਡੀਕ ਰਹਿੰਦੀ ਹੈ, ਹਨਾ ਸਾਇਰਸ?
ਸਹੀ ਗੱਲ।
ਅੱਜ ਤੇ ਸਾਇਰਸ ਨੇ ਜਿੱਦ ਕਰਕੇ ਆਪਣੀ ਮਾਸੀ ਨੂੰ ਸੱਦਿਆ ਵਾ।
ਹਾਂ, ਸਾਨੂੰ ਸ਼ਾਮੀ
ਮੈਂ ਜੀ ਅੱਜ ਨਹੀਂ ਆਉਣਾ ਹੀ ਆਉਣਾ, ਜਿੱਦਾਂ ਮਰਜ਼ੀ ਆਓ।
ਨਾਲੇ ਸੈਰ ਇੱਕ ਗੱਲ ਹੋਰ ਵਾ, ਮੀਂਹ ਪੈਣ ਡਿਆ, ਠੰਡਾ ਮੌਸਮ ਆ।
ਹਾਂ, ਇਹ ਗੱਲ ਹੈ।
ਹਨਾ? ਹਾਂ।
ਸਾਡੀ ਕੋਈ ਤਿਆਰੀ ਨਹੀਂ, 3 ਵਜੇ ਤੱਕ ਸਾਨੂੰ ਇਹ ਵੀ ਆਪਾਂ ਘਰੇ ਹੀ ਆ।
ਹਾਂਜੀ।
3 ਵਜੇ ਸਾਨੂੰ ਤਿਆਰੀ ਸਾਡੀ ਸ਼ੁਰੂ ਹੋ ਗਈ।
3 ਵਜੇ ਤਿਆਰੀ। 3 ਵਜੇ ਫੋਨ ਕੀਤਾ ਸਾਇਰਸ ਨੇ ਆਪਣੇ ਮਾਸੜ ਨੂੰ, ਪਹਿਲਾਂ ਗਿਆ ਮਾਸੜ ਨੂੰ ਮਨਾਇਆ, ਫਿਰ ਮਾਸੀ ਨੂੰ ਮਨਾਇਆ ਵੀ ਮਾਸੀ ਅੱਜ ਤੁਸੀਂ ਆਉਣੇ ਚਾਹੀਦੇ ਜੇ ਬਸ।
ਤੇ ਨਾਲੇ ਇੱਕ ਗੱਲ ਹੋਰ ਵੀ ਸਾਡੇ ਪਿੰਡ ਨਿਊ ਕੈਫੇ ਖੁੱਲਿਆ ਜੀ ਬੈਲਾ ਵਿਟਾ। ਉਹ ਮੇਰੇ ਮਤਲਬ ਲਾ ਲਓ ਵੀ ਭਰਾ ਹੀ ਲੱਗਦੇ ਆ ਇੱਕ ਹਿਸਾਬ ਨਾਲ।
ਭਰਾ, ਭਰਾ, ਭਰਾ।
ਉਹ ਮਤਲਬ ਫੌਜੀ ਰਿਟਾਇਰ ਲੱਗਦੇ, ਭਰਾ ਹੀ ਆ ਮੇਰੇ, ਤੇ ਸਾਡੇ ਨਾਲ ਜਿਮ ਜੁਮ ਲਾਉਂਦੇ ਰਹੇ ਤੇ ਉਹਨਾਂ ਕੈਫੇ ਖੋਲ੍ਹਿਆ ਵਾ ਤੇ ਬੜਾ ਵਧੀਆ ਕੈਫੇ। ਤੇ ਮੈਂ ਵੀ ਚਲੋ ਤੁਹਾਨੂੰ ਉੱਥੇ ਅੱਜ ਖਾ ਪੀ ਕੇ ਆਉਂਦੇ ਆ ਜੀ।
ਆਹੋ, ਨਾਲੇ
ਨਾਲੇ ਮੈਂ ਨਾਲੇ ਗਿਆ ਨਹੀਂ ਉੱਥੇ।
ਫਸਟ ਟਾਈਮ ਜਾਣਾ ਅੱਜ ਅਸੀਂ।
ਫਸਟ ਟਾਈਮ ਜਾਣਾ ਵਾ, ਉਹ ਵੀ ਤੁਹਾਨੂੰ ਵਲੌਗ ਵਿਖਾਵਾਂਗੇ, ਬਹੁਤ ਸੋਹਣਾ ਬਣਾਇਆ ਉਹਨਾਂ ਨੇ।
ਹਾਂਜੀ।
ਤੇ
ਇਹ ਆ ਵੀ ਸਾਡਾ ਪਿੰਡ ਪੂਰਾ ਸ਼ਹਿਰ ਨੂੰ ਮਾਤ ਪਾਉਂਦਾ ਵਾ।
ਹਾਂ।
ਹਨਾ?
ਕਿੱਡਾ ਤਗੜਾ ਬਾਜ਼ਾਰ ਬਣ ਗਿਆ ਹੁਣ ਤੇ।
ਹਰ ਇੱਕ ਚੀਜ਼ ਮਿਲ ਜਾਂਦੀ ਹੈ।
ਹਰ ਇੱਕ ਸਹੂਲਤ ਹੈਗੀ ਇੱਥੇ।
ਬਾਕੀ ਇੱਕ ਗੱਲ ਹੋਰ ਵੀ ਹੈਗੀ ਆ, ਜਦੋਂ ਗੁਰਫਤਿਹ ਨਹੀਂ ਨਾ ਆਇਆ, ਇਹਨਾਂ ਦੋਵਾਂ ਉਹਦੇ ਨੇ ਤੇ ਸਾਇਰਸ ਨੇ ਸਾਨੂੰ ਕਦੀ ਨਾ ਆਪਣੇ ਬੱਚੇ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ।
ਹਾਂ, ਸਹੀ ਗੱਲ ਆ।
ਇਹਨਾਂ ਜਦੋਂ ਵੀ ਮਤਲਬ ਕਹਿਣਾ ਮਾਸੜ ਜੀ ਆਓ, ਮਾਸੀ ਜੀ ਆਓ, ਅਸੀਂ ਉਸ ਵੇਲੇ ਹਾਜ਼ਰ ਹੋਣਾ। ਤੇ ਹੁਣ ਵੀ ਸਾਡਾ ਇਹਨਾਂ ਨਾਲ ਇੰਨਾ ਹੀ ਜ਼ਿਆਦਾ ਪਿਆਰ ਵਾ।
ਹਾਂ।
ਇਹਨੇ ਅੱਜ ਫੋਨ ਕੀਤਾ ਤੇ 3 ਵੱਜ ਗਏ ਉਦੋਂ।
ਹਾਂ।
ਕਿੱਥੇ ਜਾਣਾ?
ਕਹਿੰਦੀ ਕਿੱਦਾਂ ਕਰੀਏ?
ਕਿੱਥੇ ਜਾਣਾ?
ਮੈਂ ਵੀ ਹੁਣ ਟਾਈਮ ਤਾਂ ਵੱਧ ਹੋ ਗਿਆ। ਚਲੋ ਮੈਂ ਵੇਖ ਲੈਂਦੇ ਹਾਂ। ਫਿਰ ਮੈਂ ਉਦੋਂ ਸਾਰੀ ਪੂਰੀ ਤਿਆਰੀ ਕਰਕੇ ਨਾ, ਸਾਰੇ ਪੱਠੇ ਬਣਾ ਕੇ ਆਪਣੇ ਚਾਚੇ ਨੂੰ ਕਹਿ ਕੇ ਪਰੇ, ਮੈਂ ਕਿਹਾ ਵੀ ਤੁਸੀਂ ਹੁਣ ਸੰਭਾਲ ਲਓ ਕੰਮ ਸਾਰਾ।
ਸਾਰਾ ਕੁਝ ਕਰ ਲਿਆ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਵੇਖ ਲਓ ਹੁਣ।
ਪਤਾ ਕੀ ਹੈ, ਜਿੱਥੇ ਪਿਆਰ ਹੋਵੇ ਉੱਥੇ ਫਿਰ ਏਦਾਂ ਹੀ ਆ ਨਾ।
ਵੇਖ ਲਓ ਹੁਣ ਮੈਂ ਇਹ ਵੀ ਹੁਣ ਗੱਲਾਂ ਬਾਤਾਂ ਕਰਨ ਡਿਆ ਪਿਆ ਵਾ।
ਆਹ ਵੇਖੋ ਕਿੱਦਾਂ ਚੀਕਾਂ ਆਹ ਵੇਖੋ, ਆਹ ਵੇਖੋ।
ਮੈਂ ਵੀ, ਉਹ ਵੇਖੋ।
ਨਵੇਂ ਨਵੇਂ ਕੰਮ ਕਰਦਾ ਵਾ।
ਐ ਕਰੀ ਜਾਂਦਾ ਨਾਲ ਹੀ।
ਤੇ ਚੱਲੀਏ ਫਿਰ?
ਚਲੋ ਜੀ।
ਚਲੋ, ਤੁਹਾਨੂੰ ਵਿਖਾਉਂਦੇ ਆ ਆਪਣਾ।
ਚਲੋ, ਅਸੀਂ ਜਾ ਕੇ ਤੁਹਾਨੂੰ ਮਿਲਦੇ ਹਾਂ ਉੱਥੇ। Bye bye, bye bye.
ਇਹ ਕਰਦਾ, ਆਪਣੇ ਨਾਲ ਗੱਲਾਂ ਕਰਦਾ ਵਾ।
ਪਤਾ ਨਹੀਂ ਕੀ
ਉਹ ਕਰਦਾ।
ਹਾਂ, ਚਲੋ ਚੱਲੀਏ, ਚਲੋ।
ਚਲੋ ਚਲੋ, ਫੜੋ।
ਆ ਚੱਲੀਏ। ਕੀ ਗੱਲ?
ਹਾਂਜੀ। ਭਾਜੀ।
ਹੈਲੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਹਰ ਚਲੋ ਬਾਹਰ।
ਚਲੋ ਆਜੋ ਜੀ, ਤੁਹਾਨੂੰ ਜਾ ਕੇ ਮਿਲਦੇ ਹਾਂ ਉੱਥੇ।
ਬਾਜੀ, ਬਾਜੀ।
ਇਹ ਸਾਰੇ ਨਖਰੇ।
ਮੇਰਾ ਭਤੀਜਾ ਲੱਗਦਾ ਮੇਰਾ।
ਇਹਨਾਂ ਦਾ ਰੈਸਟੋਰੈਂਟ ਹੈ ਜੀ।
ਹਾਂਜੀ, ਹਾਂਜੀ। ਨਹੀਂ, ਉਹ ਗੱਲ ਐਡੀ ਲੁੱਤ ਮਾਰੀ ਖੜੀ ਤੇ ਕੋਈ ਗੱਲ ਨਹੀਂ। ਮੈਨੂੰ ਵਿੱਚ
ਪਿਆਰ ਦੇ ਦਿੱਤਾ। ਬਹੁਤ
ਆਹ ਕੈਫੇ ਸਾਡੇ ਪਿੰਡ ਨਵਾਂ ਖੁੱਲ੍ਹਿਆ
ਅੱਜ ਨਾ ਕੋਈ ਪ੍ਰੋਗਰਾਮ ਹੈ ਨਹੀਂ ਆਉਣ ਦਾ ਨਾ। ਫਿਰ ਫੋਨ ਨਾ ਕਰਦਾ, ਕਿੱਥੇ ਆਉਂਦੇ ਆ?
ਘਰੇ ਦਾਲ ਰੋਟੀ ਖਾਣੀ।
ਦਾਲ
ਦਾਲ ਰੋਟੀ ਖਾਂਦੇ ਹੋ ਗਏ।
ਸਾਡਾ ਪਤਾ ਆ ਹਨਾ ਨਜ਼ਾਰੇ ਵਿੱਚ।
ਮੇਰਾ ਤਾਂ ਕੱਲਿਆਂ ਨੂੰ ਜੀ ਨਹੀਂ ਕਰਦਾ, ਮੈਂ ਹੁਣ ਤੇਰੇ ਨਾਲ ਹੀ ਆ ਤੇ ਮਾਸੀ ਨੂੰ ਫੋਨ ਕਰਦੇ ਆ, ਫੈਮਿਲੀ ਨਾਲ ਆਉਂਦੇ, ਨਾਲੇ ਵਲੌਗ ਸ਼ੂਟ ਕਰਾਂਗੇ, ਨਾਲੇ ਖਾਵਾਂਗੇ।
ਹਾਂ, ਨਵਾਂ ਸ਼ੁਰੂ ਕੀਤਾ ਵਾ, ਸਾਰਾ ਬਣਾਇਆ ਵੀ ਬਹੁਤ ਸੋਹਣਾ।
ਇਹਨੂੰ ਗਲਾ ਨਾ ਕਰ ਦੋ। ਬਸ ਕੋਈ ਨਹੀਂ।
ਭਾਜੀ, ਪਿਆਰ ਦੇ ਨਾਲ ਇਕੱਠਾ ਹੋ ਜਾਂਦਾ ਬੰਦਾ।
ਹਾਂ, ਇਹ ਤੇ ਗੱਲ ਹੈਗੀ।
ਬਾਕੀ ਸਾਡਾ ਮੇਨ ਬੰਦਾ ਗੁਰਫਤਿਹ ਆ।
ਬਾਕੀ ਸਭ ਤੋਂ ਵੱਡੀ ਮੇਨ ਗੱਲ ਜੇ ਕਿ ਸਭ ਤੋਂ ਵੱਡਾ ਮੇਨ ਸਾਡਾ ਗੈਸਟ ਗੁਰਫਤਿਹ।
ਬਸ ਬਸ।
ਜਿਹੜਾ ਟਾਈਮ ਸਪੈਂਡ ਕਰਦਾ
ਜਿਹੜਾ ਵੀ ਅਸੀਂ ਇੱਥੇ ਆਉਂਦੇ ਨਹੀਂ ਤੇ ਉਹਦੇ ਨੇ ਕਹਿਣਾ, ਮਾਸੀ ਦੇ ਬੱਚਾ ਕਿਉਂ ਨਹੀਂ? ਹਾਂ। ਉਹਨੇ ਮੋਸਲ ਹੋ ਗਿਆ ਸੀ ਉਹਦਾ।
ਹਾਂ।
ਮੈਂ ਖੇਡਿਆ ਕਰਨਾ ਮਾਸੀ ਦੇ ਮੁੰਡੇ ਨਾਲ, ਬੱਚਾ ਹੋਵੇ ਕੋਈ, ਮਤਲਬ ਮੁੰਡਾ ਨਹੀਂ, ਮਤਲਬ ਬੱਚਾ ਹੀ।
ਹਾਂ, ਬੱਚਾ।
ਬੱਚਾ ਹੋਵੇ ਤੇ ਮੈਂ ਵੀ ਖੇਡਿਆ ਕਰਨਾ। ਉਹਦਾ ਇੱਕ ਵਾਰੀ ਸਾਰੇ ਮੋਸਲ ਹੋ ਜਾਣਾ। ਚਲੋ ਪਰਮਾਤਮਾ ਨੇ ਕਿਰਪਾ ਕੀਤੀ ਹੋਣਾ ਨਾ।
ਹਾਂ ਜੀ।
ਤੇ ਸਾਰੇ ਫਿਰ ਅਸੀਂ
ਦੇਰ ਆ, ਅੰਧੇਰ ਨਹੀਂ ਉਹਦੇ ਘਰ।
ਹਾਂ।
ਦੇਰ ਅੰਧੇਰ ਸਭ ਕੁਝ ਮਿਲਦਾ ਹਨਾ। ਮੇਰੇ ਪੁੱਤ ਨੇ
ਬੰਦਾ ਰੁਲ ਜਾਂਦਾ ਪਰ ਹਨਾ।
ਹਾਂ।
ਪਰਮਾਤਮਾ ਦਾ।
ਬਾਕੀ ਇਹ ਗੱਲ ਵੀ ਪਰਮਾਤਮਾ ਨੇ ਜਿਹੜੀ ਚੀਜ਼ ਟਾਈਮ ਨਾਲ ਦੇਣੀ ਹੈ ਨਾ, ਉਹਨੇ ਟਾਈਮ ਨਾਲ ਦੇ ਦੇਣੀ ਹੈ।
ਆਪਾਂ ਕਾਹਲੇ ਪੈ ਜਾਂਦੇ ਆਂ।
ਕਾਹਲੇ ਪੈ ਜਾਂਦੇ।
ਤੇ ਮੰਗਾਇਆ ਕੀ ਕੀ ਆ?
ਮੰਗਾਇਆ ਵਾ, ਬਰਗਰ ਮੰਗਾਇਆ, ਸ਼ੇਕ ਮੰਗਾਇਆ, ਪੀਜ਼ਾ ਮੰਗਾਇਆ ਵਾ।
ਓਕੇ।
ਉਹਦੇ ਨੂੰ ਪਤਾ ਕੀ ਖਾਣਾ।
ਇਹਦੇ ਵਾਸਤੇ ਦੁੱਧ।
ਇਹ ਤਾਂ ਦੁੱਧ ਵਾਲਾ ਪੀਜ਼ਾ ਲੈ ਲੈਣੇ ਆ।
ਤੁਹਾਨੂੰ ਪਤਾ ਰਾਤ ਦਾ ਟਾਈਮ ਆ।
0.5 ਕਰਕੇ ਵਿਖਾ ਦੇ ਸਾਰਾ ਹੀ।
ਸਾਰਾ।
ਬਾਕੀ ਤੁਹਾਨੂੰ ਖਾ ਪੀ ਕੇ ਦੱਸਦੇ ਆ ਸਾਰਾ। ਆਹ ਪੂਰਾ ਕੈਫੇ ਆ। ਬਹਿਣ ਨੂੰ ਇੱਥੇ ਏਸੀ ਲੱਗਾ। ਆਹ ਵੀ ਬਣਾਉਂਦਾ ਕੈਫੇ। ਆ ਗਿਆ ਜੀ ਸਾਡਾ ਪੀਜ਼ਾ। ਇਹ ਲਾਰਜ ਹੈ ਨਾ ਸਾਇਰਸ?
ਤੇ ਗੁਰਫਤਿਹ ਵੀ ਕਹਿਣ ਡਿਆ ਮੈਂ ਵੀ ਖਾਣਾ ਵਾ। ਉਹ ਵੇਖ।
ਬਰਗਰ ਸਾਡੇ ਬਣ ਡਏ ਆ। ਆਹ ਤੁਸੀਂ ਵੇਖ ਲਓ।
ਨੀਂਦ ਆਈ ਹੈ ਗੁਰਫਤਿਹ? ਹਾਂਜੀ, ਸਤਿ ਸ੍ਰੀ ਅਕਾਲ। ਆ ਜਾ, ਆ ਜਾ, ਆ ਜਾ।
ਲਓ ਜੀ, ਸਾਡੇ ਬਰਗਰ ਆ ਗਏ ਆ। ਆਹ ਵੇਖੋ, ਵੇਖੋ ਖੋਲ੍ਹ ਕੇ, ਸਵਾਦ ਹੀ ਬਹੁਤ ਟੇਸਟੀ ਆ ਪੀਜ਼ਾ ਤੇ। ਚੀਜ਼ ਬਰਗਰ ਕਰਾਏ ਸੀਗੇ, ਬੜੇ ਸਵਾਦ ਆ। ਉਤੋਂ ਉਤੋਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਹ ਵੇਖੋ ਜੀ, ਵਧੀਆ, ਐਨ ਵਧੀਆ ਬਣਾਏ ਉਹਨਾਂ ਨੇ। ਇਹ ਮੇਰਾ ਵਾ।
ਮੇਰਾ ਵੀ ਖਾਣਾ ਹੁਣ ਕਾ ਓਪਨ ਆ ਵੇਖੋ। Very good.
ਇਹਨੇ ਮੇਰਾ ਮੂੰਹ ਡਿਆ, ਮੈਂ ਖਾਵਾਂਗਾ, ਇਹ ਵੀ ਖਾਊਗਾ।
ਇਹ ਹੁਣ ਤੁਸੀਂ ਆਪੇ ਡਿਸਕਸ ਕਰ ਲਓ।
ਪੀਜ਼ਾ ਬਹੁਤ ਸਵਾਦ ਸੀਗਾ।
ਅੱਛਾ ਜੀ।
ਬਰਗਰ ਵੀ ਸਵਾਦ ਆ।
ਅੱਛਾ ਜੀ।
ਤੇ ਹੁਣ ਸ਼ੇਕ ਵੀ ਆ ਗਿਆ ਵਾ।
ਹਾਂਜੀ।
ਤੇ ਹੁਣ ਸ਼ੇਕ ਵੇਖਦੇ ਆਂ ਵੀ ਹੁਣ ਇਹਦਾ ਕੀ ਹਿਸਾਬ ਆ।
ਸ਼ੇਕ ਵੀ ਐਨ ਵਧੀਆ।
ਵਧੀਆ, ਵਧੀਆ ਯਾਰ, ਮੈਂ ਚੈੱਕ ਕਰ ਲਿਆ।
ਵਧੀਆ ਸਵਾਦ ਆ। ਨਹੀਂ, ਬਾਕੀ ਤਾਂ ਬਹੁਤ ਸਵਾਦ ਆ ਸਭ ਕੁਛ ਹੀ।
ਗੁਰਫਤਿਹ ਵੀ ਪੀਣ ਡਿਆ, ਜਾਓ ਵੇਖੋ।
ਬਸ ਪੁੱਤ, ਬਹੁਤ ਨਹੀਂ।
ਵੀ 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 ਹਟਦਾ ਹਟਦਾ ਹੀ ਨਹੀਂ ਇਹ।
ਲਓ ਜੀ, ਪੀਓ। ਤੁਸੀਂ ਵੀ ਕਿਤੇ ਗੁਰਦਾਸਪੁਰ ਰੋਡ ਤੇ ਇੱਧਰ ਨੂੰ ਜਾਓਗੇ ਤੇ ਜ਼ਰੂਰ ਇੱਥੇ ਰੁਕਿਓ।
ਸਿੱਧਵਾਂ ਅੱਡਾ ਪਿੰਡ।
ਹਾਂਜੀ।
ਅੱਡਾ ਸਿੱਧਵਾਂ।
ਅੱਡਾ ਸਿੱਧਵਾਂ।
ਕੀ ਨਾਂ ਸਰ?
ਬੈਲਾ ਵੀਟਾ, ਬੈਲਾ।
ਬੈਲਾ ਵੀਟਾ।
ਜ਼ਰੂਰ ਪਹੁੰਚਣਾ ਸਾਰੇ ਵੀਰ ਭਰਾਵਾਂ ਨੇ। ਸਿੱਧਵਾਂ ਅੱਡਾ, ਗੁਰਦਾਸਪੁਰ ਰੋਡ।
ਇਹ ਜੀ ਵੀਰ ਸਾਡਾ, ਮੇਰਾ ਲੱਗਦਾ ਭਤੀਜਾ, ਇਹਨਾਂ ਨੇ ਆਪਣਾ ਜੁਗਾੜ ਖੋਲ੍ਹਿਆ ਇੱਥੇ, ਕਿਉਂ ਜੀ?
ਹਾਂਜੀ।
ਕੀ ਨਾਂ ਇਹਦਾ ਸਰ?
ਬੈਲਾ ਵੀਟਾ ਨਿਊ ਓਪਨਿੰਗ ਕੀਤੀ ਹੈ ਜੀ ਇਹਨਾਂ ਨੇ।
ਹਾਂ।
ਬੈਲਾ ਵੀਟਾ ਕੈਫੇ ਜੀ ਸਿੱਧਵਾਂ ਤੇ, ਕਾਹਲੋਂ ਰੋਡ, ਪਿੰਡ ਸਿੱਧਵਾਂ। ਪਿਓਰ ਵੈਜ, ਆਲ ਟਾਈਪ ਦੇ ਜੋ ਵੀ ਸਪਾਈਸੀ ਵੈਜ ਫੂਡ ਨੇ ਇੱਥੇ ਮਿਲਣਗੇ। ਜਦੋਂ ਮਰਜ਼ੀ ਆਓ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਨਹੀਂ, ਨਹੀਂ, ਕੋਈ ਗੱਲ ਨਹੀਂ।
Fresh food, pure veg.
ਇੱਕ ਟੇਸਟ ਵੀ ਜੇ ਕਿ ਜਿਹੜੀ ਚੀਜ਼ ਹੈ ਨਾ, ਉਹ ਸਭ ਤੋਂ ਸਵਾਦ ਇੱਥੇ ਹੀ ਮਿਲਦੀ ਹੈ।
ਬਹੁਤ ਜ਼ਿਆਦਾ ਸਵਾਦ ਹੈ।
ਮੌਕੇ ਦੇ ਉੱਤੇ ਤਾਜ਼ੀ ਬਣਾ ਕੇ ਖਵਾਉਂਦੇ ਆ ਬੰਦੇ। ਇਹ ਨਹੀਂ ਗੱਲ ਜਿਹੜੀ ਚੀਜ਼ ਨਹੀਂ ਹੋਊਗੀ।
ਕੋਸ਼ਿਸ਼ ਹੈ ਵਧੀਆ, ਸਾਫ ਸੁਥਰਾ ਫਲੇਵਰ ਤੇ ਮਾਹੌਲ ਬਣਾਉਣਾ ਇੱਥੇ।
ਹਾਂ, ਠੀਕ ਹੈ, ਠੀਕ ਹੈ।
ਸਾਡਾ ਮੋਟੋ ਆ flavour and ambience unite. Thank you ਭਾਜੀ, ਬਹੁਤ ਬਹੁਤ ਵਿਜ਼ਿਟ ਕਰਨ ਵਾਸਤੇ।
ਕੋਈ ਗੱਲ ਨਹੀਂ ਮਹਾਰਾਜ।
ਬਹੁਤ ਬਹੁਤ ਮਿਹਰਬਾਨੀ। ਵਧਾਈ ਨਾਲ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ।
ਮੈਂ ਫਿਰ ਤੇਰੇ ਮਾਤਾ।
ਇੱਕ ਫੋਟੋ।
ਚਲੋ ਜੀ, ਸਾਡੀ ਹੋ ਗਈ ਪੇਟ ਪੂਜਾ। ਹੁਣ ਅਸੀਂ ਚੱਲੇ ਆਂ ਘਰ। ਗੁਰਫਤਿਹ ਨੂੰ ਵੀ ਨੀਂਦ ਆ ਗਈ ਹੁਣ।
ਤੇ ਇੱਥੋਂ ਤੁਸੀਂ ਲੰਘ ਕੇ ਜਾਣਾ ਵਾ, ਆਹ ਆਪਣਾ ਮੇਨ ਰੋਡ ਆ ਗੁਰਦਾਸਪੁਰ ਨੂੰ, ਤੇ ਇੱਥੇ ਨਾਲ ਹੀ ਆ ਕਰਕੇ ਆਹ ਤੁਸੀਂ ਵੇਖ ਲਓ।
ਮੇਨ ਰੋਡ ਦੇ ਉੱਪਰ ਹੀ ਆ।
ਹਾਂਜੀ।
ਬਾਕੀ ਇਹ ਆ ਵੀ ਬਣਾਇਆ ਸਾਰਾ
ਇਹਨੂੰ ਕਹਿੰਦੇ ਆ ਕਾਹਨੂੰਵਾਨ ਰੋਡ ਵੀ ਕਹਿੰਦੇ ਆ ਨਾ, ਸ੍ਰੀ ਹਰਗੋਬਿੰਦਪੁਰ ਰੋਡ ਵੀ। ਗੁਰਦਾਸਪੁਰ ਤੋਂ ਮਤਲਬ ਠਠਿਆਲੀ ਦੇ ਅੱਗੇ ਆ। ਚੱਲੀਏ ਹੁਣ ਭਾਜੀ।
ਜਾਣਾ ਹੀ ਪੈਣਾ ਵਾ, ਹੁਣ ਤਾਂ ਥਾਂ ਹੈ ਨਹੀਂ।
ਗੁੰਜਾਇਸ਼ ਹੈ ਨਹੀਂ
ਬਿਲਕੁਲ ਮਾਸਾ ਗੁੰਜਾਇਸ਼ ਹੈ ਨਹੀਂ ਜੇ ਖਾਣ ਪੀਣ ਦੀ। ਕਿਉਂ ਭਰਾਵਾ, ਖਾਣਾ ਪੀਣਾ ਹੋਰ ਕੁਛ?
ਨਾ, ਨਾ ਭਾਈ। ਹੈਂ? ਹੁਣ ਤੇ ਬਸ ਬਿਸਤਰਾ ਚਾਹੀਦਾ ਵਾ।
ਕਿਉਂ ਜੀਵਨ ਦੀ?
ਬੈੱਡ।
ਠੀਕ ਆ, ਆਪਾਂ ਫੋਨ ਫੜੋ।
ਬਹੁਤ ਵਧੀਆ।
ਚਲੋ ਫਿਰ ਬੈਠੋ।
ਹੈਂ? ਵਧੀਆ ਫਿਰ ਤੁਹਾਨੂੰ?
ਸਾਰਾ ਕੁਛ ਬਹੁਤ ਵਧੀਆ।
ਇਹ ਵਾਕਿਆ ਸਹੀ ਗੱਲ ਆ।
ਸਾਰੇ ਜਣੇ ਆਓ ਇੱਕ ਵਾਰੀ ਆ ਕੇ।
ਇੱਥੇ ਜ਼ਰੂਰ ਵਿਜ਼ਿਟ ਕਰੋ, ਹਨਾ?
ਹਾਂ, ਜ਼ਰੂਰ ਵਿਜ਼ਿਟ ਕਰੋ।
ਬੇਲਾ ਵੀਟਾ ਕੈਫੇ।
ਹਾਂ।
ਮੈਂ ਗੱਡੀ ਮੋੜ ਸਹੀ ਗੱਲ ਆ।
ਗੁਰਦਾਸਪੁਰ।